ਹੈਲੋ, ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਇਹ ਪੌਂਚਿਆਂ ਦੀ ਨਾ ਸਾਈਡ ਸਲਾਈ ਲਾਉਣੀ ਦੱਸਦੇ ਹਾਂ ਵੀ ਕਿਹੜੇ ਤਰੀਕੇ ਨਾਲ ਆਪਾਂ ਲਾਉਂਦੇ ਹਾਂ। ਪੌਂਚੇ ਬਣਾ ਕੇ ਆਪਾਂ ਤਿਆਰ ਕਰ ਲਏ ਨੇ ਤੇ ਸਾਰੀ ਸਲਵਾਰ ਹੀ ਤਿਆਰ ਆ। ਆਪਾਂ ਚੋਣਾ ਪਾ ਕੇ ਤੇ ਬੈਲਟ ਜੜ ਲਈ ਹੈ ਤੇ ਹੁਣ ਆਪਾਂ ਇਕੱਲੀ ਸਾਈਡ ਸਲਾਈ ਲਾਉਣੀ ਹੈ। ਸਾਈਡ ਸਲਾਈ ਲਾਉਣ ਦਾ ਆਪਾਂ ਤੁਹਾਨੂੰ ਤਰੀਕਾ ਦੱਸਦੇ ਹਾਂ, ਕਿਹੜੇ ਤਰੀਕੇ ਨਾਲ ਮੈਂ ਲਾਉਣੀ ਆ ਤੇ ਉਹ ਮੈਂ ਤੁਹਾਨੂੰ ਦੱਸਦੀ। ਹਾਂਜੀ, ਲਓ ਜੀ, ਸਭ ਤੋਂ ਪਹਿਲਾਂ ਆਪਾਂ ਆਹ ਚੀਜ਼ ਨਹੀਂ ਮਿਲਾਉਣੀ। ਆਪਾਂ ਇਸ ਤਰ੍ਹਾਂ ਕਰਕੇ ਦੇਖੋ, ਆਹ ਵਾਲੀਆਂ ਜਿਹੜੀਆਂ ਸਲਾਈਆਂ ਨੇ ਨਾ, ਇਹ ਮਿਲਾਉਣੀਆਂ ਨੇ ਇਸ ਤਰ੍ਹਾਂ। ਇਹ ਮਿਲਾ ਕੇ ਇਸ ਤਰ੍ਹਾਂ ਤੁਸੀਂ ਰੱਖ ਲੈਣੀਆਂ ਨੇ। ਫਿਰ ਤੁਸੀਂ ਨਿਸ਼ਾਨ ਲਾਉਣਾ ਜਿੰਨਾ ਵੀ ਤੁਸੀਂ ਪੌਂਚਾ ਰੱਖਣਾ। ਆਪਾਂ ਛੇ ਤੇ ਨਿਸ਼ਾਨ ਲਾਇਆ ਉੱਪਰੋਂ। ਜੇ ਤਾਂ ਤੁਸੀਂ ਥੋੜ੍ਹਾ ਜਿਹਾ ਇਹਨੂੰ ਰੇਬ ਜਿਹਾ ਰੱਖਣਾ, ਸੱਤ ਤੇ ਲਾ ਲਓ, ਥੋੜ੍ਹਾ ਜਿਹਾ ਹੋਰ ਰੱਖਣਾ ਸਾਢੇ ਛੇ ਤੇ ਲਾ ਲਓ। ਇੱਧਰ ਆਪਾਂ ਛੇ ਤੇ ਰੱਖਿਆ, ਅੱਧਾ ਇੰਚ ਵੀ ਵਧਾ ਸਕਦੇ। ਤੇ ਇਹ ਆਪਾਂ ਸਾਢੇ ਛੇ ਤੇ ਵੀ ਲਾ ਸਕਦੇ ਹਾਂ, ਸੱਤ ਤੇ ਵੀ ਲਾ ਸਕਦੇ ਹਾਂ। ਤੇ ਜੇ ਨਹੀਂ ਇਸ ਤਰ੍ਹਾਂ, ਤੇ ਤੁਸੀਂ ਇਸ ਤਰ੍ਹਾਂ ਆਪਣਾ ਰੱਖ ਕੇ ਵੇਖ ਸਕਦੇ ਹੋ, ਜਿੱਥੇ ਕਿ ਤੁਹਾਨੂੰ ਸੈੱਟ ਲੱਗੇ। ਇਸ ਤਰ੍ਹਾਂ ਕਰਕੇ ਘੁਮਾ ਕੇ ਵੇਖ ਸਕਦੇ, ਜਿੱਥੇ ਤੁਹਾਨੂੰ ਸੈੱਟ ਲੱਗੇ ਉੱਥੇ ਤੁਸੀਂ ਨਿਸ਼ਾਨ ਲਾ ਲੈਣਾ। ਉਸ ਤੋਂ ਬਾਅਦ ਚਾਹ ਆਪਾਂ ਨਿਸ਼ਾਨ ਲਾਇਆ ਹੋਇਆ ਇੱਧਰ ਲੰਬਾਈ ਦਾ, ਆਪਾਂ ਗਿਆਰਾਂ ਇੰਚ ਤੇ ਨਿਸ਼ਾਨ ਲਾ ਲੈਣਾ। ਪੌਂਚੇ ਤੋਂ ਲੈ ਕੇ ਗਿਆਰਾਂ ਇੰਚ ਆਪਾਂ ਇੱਧਰ ਦਾ ਲਾ ਲੈਣਾ ਤੇ ਬਾਰਾਂ, ਸਾਢੇ ਬਾਰਾਂ, ਗਿਆਰਾਂ, ਇਹ ਇਹਨਾਂ ਇਹਨਾਂ ਦੇ ਵਿੱਚ ਤੁਸੀਂ ਇੱਧਰ ਨਿਸ਼ਾਨ ਲਾ ਲੈਣਾ, ਚਾਹੇ ਸਾਢੇ ਗਿਆਰਾਂ ਜਾਂ ਬਾਰਾਂ ਤੇ ਲਾ ਲਓ, ਜਿੰਨੀ ਤੁਸੀਂ ਤੁਹਾਨੂੰ ਸਲਵਾਰ ਖੁੱਲ੍ਹੀ ਚਾਹੀਦੀ। ਉੱਥੇ ਤੱਕ ਜਿਹੜਾ ਆਪਾਂ ਨਿਸ਼ਾਨ ਜਿਹੜਾ ਬਿਲਕੁਲ ਸਟੇਟ ਲਿਜਾਣਾ। ਆਹ ਨਿਸ਼ਾਨ ਆਪਾਂ ਬਿਲਕੁਲ ਸਿੱਧਾ ਲਿਜਾਣਾ ਇੱਥੇ ਤੱਕ। ਆ ਆਹ ਜਿਹੜੀ ਸਿਲਾਈ ਹੈ ਨਾ, ਤੁਸੀਂ ਬਿਲਕੁਲ ਸਿੱਧੀ ਲਾਉਣੀ ਹੈ, ਇਹਦੇ 'ਚ ਨਾ ਕੋਈ ਵੀ ਵਿੰਗ ਵਾਲ ਹੋਵੇ। ਤੇ ਉੱਤੇ ਜਾ ਕੇ, ਉੱਪਰ ਜਾ ਕੇ ਜਿਵੇਂ ਹੌਲੀ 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 ਇਸ ਤੋਂ ਅੱਗੇ ਤੁਸੀਂ ਇਸ ਤਰ੍ਹਾਂ ਹੌਲੀ ਹੌਲੀ ਨਿਸ਼ਾਨ ਲਾ ਲਓ, ਚਾਹੇ ਇਹਦੀ ਸਿਲਾਈ ਵੀ ਹੌਲੀ ਹੌਲੀ ਘੁਮਾ ਕੇ ਲੈ ਜਾਓ। ਇਸ ਤਰ੍ਹਾਂ ਹੌਲੀ ਹੌਲੀ ਇਹਨੂੰ ਐਂਡ ਤੱਕ ਲਿਜਾਂਦਿਆਂ ਤੁਸੀਂ ਜਿਵੇਂ ਆਪਾਂ ਆਮ ਹੀ ਇੱਕ ਇੰਚ ਦਾ ਮਾਰਜਨ ਕਰ ਲੈਂਦੇ ਹਾਂ, ਉੱਥੇ ਤੱਕ ਇਹਨੂੰ ਇਸ ਤਰ੍ਹਾਂ ਲੈ ਜਾਣਾ ਤੁਸੀਂ। ਉਹ ਸਿਲਾਈ ਦੇ ਵਿੱਚ ਆਪਾਂ ਕਰ ਲਾਂਗੇ। ਆਪਾਂ ਸਿਲਾਈ ਲਾਉਣੀ ਹੈ ਇਸੇ ਨਿਸ਼ਾਨ ਤੱਕ ਆਪਾਂ ਸਿਲਾਈ ਲਾਉਣੀ ਹੈ।
ਇੱਥੇ ਕੁ ਤੱਕ ਤੁਸੀਂ ਪੱਕਾ ਕਰ ਲਿਆ ਕਰੋ ਬੈਕ ਮੋੜ ਕੇ। ਤੇ ਅੱਗੇ ਆਪਾਂ ਦੱਸਦੇ ਹਾਂ ਤੁਹਾਨੂੰ ਵੀ ਜਿਹੜੀ ਆਪਾਂ ਆ ਅੱਗੇ ਲਾਣੀ ਹੈ ਨਾ, ਇਹਦਾ ਤੁਸੀਂ ਟਾਂਕਾ ਜਿਹੜਾ ਥੋੜ੍ਹਾ ਜਿਹਾ ਬਰੀਕ ਕਰ ਲਿਆ ਕਰੋ ਤੇ ਇਹਨੂੰ ਖਿੱਚ ਕੇ ਲਾਉਣਾ, ਇਹਨੂੰ ਖਿੱਚ ਕੇ ਲਾਉਣਾ। ਜੇ ਤੁਸੀਂ ਇਸ ਤਰ੍ਹਾਂ ਪੋਲਾ ਹੀ ਲਾ ਦੋਗੇ ਤੇ ਜਿਹੜੀ ਆ ਇਹਨੂੰ ਆਪਾਂ ਫਿਰ ਮਾਰਜਨ ਨੂੰ ਕੱਟ ਕੇ ਥੋੜ੍ਹਾ ਜਿਹਾ ਕਰ ਲੈਣਾ। ਜੇ ਇਹਨੂੰ ਤੁਸੀਂ ਪੋਲੇ ਪੋਲੀ ਇੱਦਾਂ ਕੱਪੜਾ ਪੋਲਾ ਕਰਕੇ ਲਾਓਗੇ ਤਾਂ ਆਪਣੀਆਂ ਸਿਲਾਈਆਂ ਜਦੋਂ ਆਪਾਂ ਖਿੱਚਦੇ ਆ ਨਾ ਤੇ ਟਾਂਕੇ ਟੁੱਟਦੇ ਨੇ। ਇਸ ਤਰੀਕੇ ਦੇ ਨਾਲ ਜੇ ਤੁਸੀਂ ਥੋੜ੍ਹੀ ਜਿਹੀ ਖਿੱਚ ਕੇ ਲਾਓਗੇ, ਆਪਣੀ ਸਿਲਾਈ ਵੀ ਨਾਲ ਖਿੱਚੀ ਜਾਏਗੀ, ਆਪਣੇ ਜਿਹੜੇ ਟਾਂਕੇ ਬਿਲਕੁਲ ਨਹੀਂ ਟੁੱਟਣਗੇ। ਬੇਸ਼ੱਕ ਦੀ ਤੁਸੀਂ ਇੱਕ ਸਿਲਾਈ ਲਾ ਲਓ ਤੇ ਨਹੀਂ ਤੇ ਮੈਂ ਤਾਂ ਡਬਲ ਕਰ ਲੈਂਦੀ ਹੁੰਦੀ ਹਾਂ। ਜੇ ਇਸ ਤਰ੍ਹਾਂ ਆਪਾਂ ਕੱਪੜਾ ਖਿੱਚ ਕੇ ਲਾਵਾਂਗੇ, ਕਦੇ ਵੀ ਆਪਣੀ ਸਿਲਾਈ ਹੈ ਜਿਹੜੀ ਇਹ ਟੁੱਟਦੀ ਨਹੀਂ ਹੈ। ਦੇਖੋ, ਤੁਸੀਂ ਆਪਣੇ ਹਿਸਾਬ ਦੇ ਨਾਲ ਹੌਲੀ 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 ਇਹਨੂੰ ਲਿਜਾਣਾ। ਜੇ ਤੁਸੀਂ ਹਲਕੇ ਹੱਥ ਨਾਲ ਥੋੜ੍ਹੀ ਥੋੜ੍ਹੀ ਖਿੱਚ ਲਓਗੇ, ਆਹ ਦੇਖੋ ਬਿਲਕੁਲ ਵੀ ਟਾਂਕਾ ਨਹੀਂ ਟੁੱਟਦਾ। ਇਹ ਸਿਲਾਈ ਤੁਹਾਡੀ ਟੁੱਟੇਗੀ ਨਹੀਂ ਕਦੇ ਵੀ। ਦੇਖੋ, ਆਪਾਂ ਥੋੜ੍ਹਾ ਜਿਹਾ ਖਿੱਚ ਕੇ ਲਾਉਣ ਦੇ ਨਾਲ ਤੇ ਇਹ ਸਿਲਾਈ ਟੁੱਟਦੀ ਨਹੀਂ ਗੀ। ਵੈਸੇ ਆਪਾਂ ਪੋਲੇ ਹੱਥਾਂ ਨਾਲ ਲਾ ਕੇ ਉਹ ਵੀ ਤੁਹਾਨੂੰ ਆਪਾਂ ਵਿਖਾ ਦਾਂਗੇ, ਸਿਲਾਈ ਟੁੱਟੇਗੀ। ਇਸ ਤਰੀਕੇ ਦੇ ਨਾਲ ਹੌਲੀ ਹੌਲੀ ਤੁਸੀਂ ਇਹਨੂੰ ਆਸਣ ਤੱਕ ਆਉਂਦਿਆਂ ਆਪਣਾ ਇੱਕ ਇੰਚ ਜਾਂ ਅੱਧੇ ਇੰਚ ਦਾ ਜਿਹੜਾ ਮਾਰਜਨ ਛੱਡ ਲੈਣਾ। ਆਸਣ ਦੇ ਨਾਲ ਆਪਾਂ ਆਸਣ ਮਿਲਾਉਣਾ ਹੈ, ਸਿਲਾਈ ਦੇ ਨਾਲ ਆਸਣ ਵਾਲੀ ਸਿਲਾਈ ਆਪਾਂ ਮਿਲਾਉਣੀ ਹੈ ਤੇ ਮਿਲਾ ਕੇ ਇੱਥੇ ਤੱਕ ਇਹਨੂੰ ਗਲਾਈ ਦੇ ਦੇਣੀ ਹੈ। ਗਲਾਈ ਦੇ ਕੇ ਇੱਥੋਂ ਡਬਲ ਕਰਕੇ ਆਪਾਂ ਆਪਾਂ ਇੱਥੇ ਉਤਾਰ ਲੈਣਾ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਵੀ ਕਰਨਾ, ਉਹ ਵੀ ਸਿਲਾਈ ਇਧਰੋਂ ਲਿਆ ਕੇ ਉਹ ਫਿਰ ਆਪਾਂ ਇੱਥੇ ਤੱਕ ਇਸ ਤਰ੍ਹਾਂ ਲਾ ਲੈਣੀ। ਨਾਲੇ ਤੇ ਡਬਲ ਡਬਲ ਟ੍ਰਿਪਲ ਹੀ ਹੋ ਜਾਣਾ ਹੈ ਸਿਲਾਈ ਆਪਣੀ। ਇੱਥੋਂ ਆਪਾਂ ਘੁਮਾ ਲਈ ਸੀਗੀ ਮਸ਼ੀਨ। ਤੇ ਇਸ ਤਰੀਕੇ ਦੇ ਨਾਲ ਤੁਸੀਂ ਆਪਣੀ ਸਿਲਾਈ ਲਾਓ, ਇਹ ਬਿਲਕੁਲ ਵੀ ਟੁੱਟਦੀ ਨਹੀਂ। ਦੇਖੋ, ਤੁਸੀਂ ਚਾਹੀਦੀ ਇਹ ਦੁਬਾਰਾ ਇੱਕ ਡਬਲ ਕਰ ਲਓ ਤੇ ਇਸੇ ਤਰੀਕੇ ਦੇ ਨਾਲ ਹੀ ਆਪਾਂ ਦੂਸਰੀ ਵੀ ਲਾ ਕੇ ਫਿਰ ਇਹਨੂੰ ਡਬਲ ਕਰਾਂਗੇ। ਤੇ ਮੇਰਾ ਤਰੀਕਾ ਤੁਹਾਨੂੰ ਕਿਵੇਂ ਲੱਗਿਆ, ਜ਼ਰੂਰ ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ ਜੇ ਵਧੀਆ ਲੱਗੀ ਤਾਂ ਜ਼ਰੂਰ ਕਰਿਆ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।